ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਹੋਰ ਸੁਣਾਓ ਜੀ, ਤੁਹਾਡਾ ਨਵਾਂ ਸਾਲ ਕਿੱਦਾਂ ਲੰਘਿਆ? ਕੱਲ ਦਾ ਦਿਨ ਕਿੱਦਾਂ ਦਾ ਲੰਘਿਆ? ਪੂਰਾ ਵਧੀਆ ਲੰਘਿਆ ਹੋਊਗਾ, ਫੁੱਲ ਇੰਜੋਏ ਕੀਤਾ ਹੋਊਗਾ ਨਵੇਂ ਸਾਲ ਨੂੰ। ਤੇ ਹੁਣ ਇਹ ਹੈਗਾ ਨਵੇਂ ਸਾਲ ਤੋਂ ਅਗਲਾ ਦਿਨ, ਅੱਜ ਹੈਗੀ ਹੈ ਤਰੀਕ ਦੋ ਤਰੀਕ ਆ ਤੇ ਰਾਤ ਦਾ ਟਾਈਮ ਹੋ ਚੁੱਕਿਆ। ਤੇ ਮੈਂ ਇੱਧਰ ਲੱਗੀ ਪਈ ਆ ਸਬਜ਼ੀ ਬਣਾਉਣ। ਸਬਜ਼ੀ ਮੇਰੀ ਬਣਨੀ ਰੱਖ ਦਿੱਤੀ ਇੱਧਰ ਆਲੂ ਮਟਰ ਦੀ। ਤੇ ਇੱਧਰ ਮੈਂ ਕੱਢਦੀ ਆ, ਦੋ ਕਿਲੋ ਦੁੱਧ ਲਿਆ ਸੀ ਸਿਮਰਨ, ਕਹਿੰਦਾ ਮੈਨੂੰ ਗਾਜਰ ਪਾਕ ਬਣਾ ਕੇ ਦੇ ਦੇ, ਤੇ ਮੈਂ ਲੱਗੀ ਆ ਖੋਆ ਬਣਾਉਣ। ਤੇ ਹਾਂ ਹਾਂ ਤੇ ਖੋਆ ਕੱਢਦੇ ਨੇ ਸਾਡੇ ਸਰਦਾਰ ਜੀ ਤਾਂ ਗਏ ਹੋਏ ਨੇ ਦੁਕਾਨ ਤੇ, ਕੰਮ ਕਰਦੇ ਨੇ।
ਬਣਾਉਂਦਾ ਮੈਂ।
ਤੇ ਮਨਿੰਦਰ ਨੂੰ ਮੈਂ ਕਿਹਾ ਹਨਾ ਵੀ ਚੱਲ ਤੂੰ ਵਿੱਚ ਹੌਲੀ ਪੁੱਤ, ਛੱਲ ਨਾ ਪੈ ਜੇ ਦੁੱਧ ਦੀ। ਇਹ ਹੈਗਾ ਸੀ ਦੋ ਕਿਲੋ ਦੁੱਧ।
ਮੈਂ ਚੜਕਦਾ।
ਹੌਲੀ ਹੌਲੀ ਪੁੱਤ, ਬਿਲਕੁਲ ਹੌਲੀ। ਤੇ ਮੈਨੂੰ ਕਿਹਾ ਵੀ ਚੱਲ ਤੂੰ ਵਿੱਚ ਖੁਰਚਣਾ ਫੇਰੀ ਜੇ ਵੀ ਨੀਚੇ ਨਾ ਲੱਗਣ ਦੇਈਂ ਹਨਾ, ਵੀ ਇੰਨਾ ਚੱਲ ਮੈਂ ਭਾਂਡੇ ਮਾਂਜ ਜਾਂਦੀ ਆ। ਤੇ ਮੈਂ ਲੱਗੀ ਹੋਈ ਆ ਬਰਤਨ ਚੇੜਨ। ਆਟਾ ਮੈਨੇ ਗੁੰਨ ਕੇ ਰੱਖ ਦਿੱਤਾ। ਮੈਂ ਕਿਹਾ ਮੈਂ ਚੱਲ ਮੈਂ ਪਹਿਲਾਂ ਭਾਂਡੇ ਮਾਂਜ ਆਵਾਂ, ਤੇ ਭਾਂਡੇ ਮਾਂਜ ਕੇ ਤੇ ਫਿਰ ਮੈਂ ਲੱਗਾਂਗੀ ਰੋਟੀ ਬਣਾਉਣ। ਫੜੀ ਕੈਮਰਾ ਤੇ ਰੋਟੀ ਬਣਾਉਂਗੀ ਫਿਰ ਮੈਂ ਭਾਂਡੇ ਮਾਂਜ ਕੇ। ਇੱਕ ਪਾਸੇ ਮੇਰੀ ਇਹਨਾਂ ਸਬਜ਼ੀ ਬਣ ਜੂਗੀ। ਹਾਲੇ ਮੇਰੀ ਵੀਡੀਓ ਅਪਲੋਡ ਕਰਨ ਵਾਲੀ ਪਈ ਆ, ਉਹ ਵੀਡੀਓ ਮੈਂ ਹੁਣ ਅਪਲੋਡ ਕਰਾਂਗੀ, ਹੁਣ ਸੱਤ ਵਜੇ ਅਪਲੋਡ ਕਰੂੰਗੀ। ਲਓ ਜੀ, ਭਾਂਡੇ ਅਸੀਂ ਮੈਂ ਮਾਂਜ ਆਈ ਸੀ ਤੇ ਮਨਿੰਦਰ ਕਹਿੰਦਾ ਕਹਿੰਦਾ ਮੇਰੀ ਢੂਹੀ ਦੁਖਣ ਲੱਗ ਗਈ ਮੰਮਾ, ਮੈਂ ਥੱਕ ਗਿਆ। ਤੇ ਮੈਂ ਕਿਹਾ ਚੱਲ ਹਨਾ ਹੁਣ ਤਾਂ ਖੋਆ ਬਣਨ ਵਾਲਾ ਹੀ ਆ, ਬਸ ਥੋੜਾ ਟਾਈਮ ਹੋਰ ਲੱਗੂਗਾ, ਫਿਰ ਇਹਨੂੰ ਆਪਾਂ ਕੱਢ ਲਵਾਂਗੇ ਕੜਾਹੀ ਚੋਂ ਬਾਹਰ। ਤੇ ਫਿਰ ਜੋ ਆਪਣੀਆਂ ਦੋ ਕਿਲੋ ਗਾਜਰਾਂ ਲਈਆਂ ਨੇ, ਇਹਨਾਂ ਨੂੰ ਕੱਦੂਕਸ ਕਰਦੀ ਆ ਹੁਣ। ਤੇ ਮੇਰੀ ਰੋਟੀ ਬਣਾਉਣ ਵਾਲੀ ਪਈ ਆ, ਇੱਧਰ ਸਬਜ਼ੀ ਵੀ ਆਪਣੀ ਰੈਡੀ ਆ। ਗੈਸ ਵੀ ਆਪਾਂ ਸਬਜ਼ੀ ਵਾਲਾ ਬੰਦ ਕਰ ਦਿੰਨੇ ਆ ਤੇ ਸਬਜ਼ੀ ਵੀ ਆਪਣੀ ਬਣ ਗਈ ਆ। ਸਰਦਾਰ ਜੀਆਂ ਦਾ ਗਰਮ ਪਾਣੀ ਲਾ ਦਿੱਤਾ, ਸਰਦਾਰ ਜੀ ਹਲੇ ਆਏ ਨਹੀਂ ਹੈਗੇ। ਤੇ ਲਓ ਜੀ, ਆਪਣਾ ਖੋਆ ਵੀ ਇੱਧਰ ਬਣ ਗਿਆ। ਜਦੋਂ ਇਹ ਥੋੜਾ ਜਿਹਾ ਮਤਲਬ ਕਿ ਇਕੱਠਾ ਜਿਹਾ ਹੋਣ ਲੱਗ ਗਿਆ, ਘਿਓ ਜਿਹਾ ਛੱਡਣ ਲੱਗ ਗਿਆ, ਤਾਂ ਆਪਾਂ ਫਿਰ ਇਹਨੂੰ ਕੱਢ ਲਵਾਂਗੇ। ਤੇ ਇੱਧਰ ਮੈਨੇ ਫਟਾਫਟ ਨਾ ਜੋ ਗਾਜਰਾਂ ਸੀ ਸਾਰਿਆਂ ਕੱਦੂਕਸ ਕਰ ਦਿੱਤਾ ਸੀ। ਮੈਂ ਕਿਹਾ ਚੱਲ ਇੰਨਾ ਸਰਦਾਰ ਜੀ ਨੇ ਇੰਨਾ ਕੱਦੂਕਸ ਕਰ ਦਿੰਦੀ। ਇਹ ਮੈਂ ਆ ਦਿਖਾਣਾ ਤੇ ਵੀ ਇਹ ਬਣ ਗਿਆ, ਦੇਖੋ।
ਕੋਈ ਨਾ, ਕੱਚਾ ਹੈ।
ਕੱਚਾ ਹਲੇ?
ਹਾਂ।
ਹਰ ਟਾਈਮ ਹੋਰ ਲੱਗੂਗਾ ਇਹਨੂੰ?
ਹਾਂ।
ਕਿੰਨਾ ਕੁ ਟਾਈਮ ਲੱਗੂਗਾ?
ਥੋੜਾ ਹੀ ਲੱਗੂਗਾ।
ਤੁਸੀਂ ਵੀ ਆਪਦਾ ਹਿੱਸਾ ਪਾ ਦਿਓ।
ਖੁਰਦਾ ਕਿਵੇਂ ਕੱਲ ਘੁਮਾਉਣ ਚ?
ਕਿਉਂ? ਹਾਂ, ਮੈਂ ਤਾਂ
ਬਥੇਰਾ ਇਹਦੇ ਵਿੱਚ ਇੰਨੇ ਦੇ ਵਿੱਚ ਕਿਵੇਂ ਬਣੂਗਾ ਇਹ?
ਕੀ ਇਹ ਇੰਨੇ, ਇਹ ਤਾਂ ਗਾਜਰਾਂ ਇੰਨੀਆਂ ਕੁ ਰਹਿਣਗੀਆਂ ਸਾਰੀਆਂ, ਥੋੜੀਆਂ ਹੀ ਰਹਿ।
ਇਹ ਮੈਂ ਨਹੀਂ ਕਹਿੰਦਾ।
ਹਾਂ ਹਾਂ, ਇੰਨੇ ਵਿੱਚ ਹੀ ਬਣ ਜੂਗਾ ਇਹ।
ਐਂ ਕਰੀ, ਇੱਕ ਪਾਸੇ ਲਾ ਕੇ ਨਾ ਗਾਜਰਾਂ ਬਣੀਆਂ ਅਲੱਗ ਭੁੰਨ ਲਈ।
ਇਹਨੂੰ ਕੱਢ ਇਹ ਤਾਂ ਮੈਂ ਕੱਢੂੰਗੀ।
ਕੱਢੇਂਗੀ?
ਹਾਂ ਹਾਂ, ਇਹਦੇ ਵਿੱਚ ਹੀ ਗਾਜਰਾਂ ਕਰੂੰਗੀ।
ਇਹ ਜ਼ਰੂਰੀ ਸੀ ਇੰਨਾ?
ਲੈ ਫਿਰ ਕੀ ਹੋ ਗਿਆ?
ਨਹੀਂ ਐ ਉਹ ਤੇ ਅਲੱਗ ਬਣਾ ਦਾਂ ਮਾੜਾ ਜਿਹਾ।
ਉਹ ਤਾਂ ਉਹ ਵੱਧ ਬਣਾ ਲਾਂਗੇ।
ਇੰਨੀ ਕੁ ਹੈ?
ਉਹ ਵੱਧ ਬਣਾ ਲਾਂਗੇ।
ਇਹ ਤਾਂ ਬੱਚੇ ਦਾ ਸ਼ੌਂਕ ਜਿਹਾ ਪੂਰਾ ਹੋ ਜਾਊਗਾ।
ਸ਼ੌਂਕ ਨੂੰ ਕਿਉਂ ਵਧੀਆ ਵੀ ਬਣੇ। ਬਣ ਜੂ ਵਧੀਆ।
ਹਾਂ, ਕੋਈ ਨਾ, ਪਹਿਲੀ ਵਾਰ ਬਣਾ ਰਹੀ ਆ, ਦਲਾਸਾ ਤਾਂ ਕੀ ਦੇਣਾ।
ਨਾ ਕੋਈ ਨਾ, ਇਹ ਇਹ ਹਜੇ ਉਹ ਛੱਡੂਗਾ, ਇਹ ਥੋੜਾ ਜਿਹਾ ਘਿਓ ਛੱਡੂਗਾ, ਉਦੋਂ ਬਾਅਦ ਚ।
ਕਿਉਂ ਛੱਡੂਗਾ? ਹੂੰ ਹੂੰ ਮੈਂ ਉਹਨੂੰ ਕਿਹਾ ਤੀ, ਮੈਂ ਕਿਹਾ ਬਹਿ ਜਾ, ਮੈਂ ਰੋਟੀ ਲਾਇਆ ਨੀ ਇੱਕ ਪਾਸੇ, ਉਹ ਕਹਿੰਦੇ ਅਸੀਂ ਥੱਕ ਗਏ।
ਲੱਖ ਕਾਹਨੂੰ ਬੱਚੇ ਬੱਚੇ ਕਾਹਦੇ ਕਰਦੇ ਨੇ?
ਕਿਹਾ ਸੀ।
ਉਦੋਂ ਬਾਅਦ ਤੇਰਾ ਕਿੰਨਾ ਲੱਗਦਾ ਨਾਲ ਲਾਉਣਾ।
ਆ ਮੈਂ ਕੱਦੂਕਸ ਲੱਗ ਗਈ ਗਾਜਰਾਂ ਕਰਨ ਹੀ ਛੱਡ ਕੇ।
ਹਾਂ, ਇਹ ਬੱਚਿਆਂ ਨੂੰ ਨਾਲ ਲਾਉਂਦੀ ਤਾਂ।
ਉਹ ਮਨਿੰਦਰ ਉਦੋਂ ਦਾ ਮਨਿੰਦਰ ਹੀ ਬਿਠਾ ਰੱਖਿਆ ਜਦੋਂ ਟਿਊਸ਼ਨ ਤੋਂ ਆਇਆ। ਮੈਂ ਭਾਂਡੇ ਮਾਂਜ ਕੇ, ਮੈਂ ਪੁੱਤ ਨੂੰ ਤੂੰ ਅਹ ਖੋਆ ਬਣਦਾ, ਤੂੰ ਉਹ ਕਰ ਸਿੰਬਲ। ਇਹ ਤਾਂ ਬਣ ਗਿਆ, ਕਿਉਂ ਨਿਕਲਣ ਲੱਗ ਗਿਆ ਉਧਰ?
ਕੱਚਾ ਜੇ।
ਆਪਾਂ ਤਾਂ ਗਾਜਰਾਂ 'ਚ ਹੀ ਪਾਉਣਾ ਕਿ ਪਕਾ ਕੇ ਪੈਂਦਾ ਹੁੰਦਾ?
ਨਹੀਂ ਨਹੀਂ, ਕਿਵੇਂ ਬਣਾਉਣਾ ਇਹ? ਕੱਚਾ ਪੱਕਾ ਜਿਹਾ ਬਣਾਉਣਾ।
ਇਹ ਤਾਂ ਕਹਿੰਦਾ ਮੈਂ ਚਮਚਾ ਕੌਲੀ 'ਚ ਪਾ ਕੇ ਖਾਣਾ ਹੈ। ਮੈਂ ਪੀਸ ਬਣਾ ਲਾਂਗੇ ਜੇ ਪੀਸ ਬਣ ਗਏ।
ਅੱਛਾ, ਨਹੀਂ ਪੀਸ ਇਹਦੇ ਐ ਨਹੀਂ ਬਣਦੇ, ਪੀਸ ਨੂੰ ਤਾਂ ਟਾਈਮ ਲੱਗੂ, ਕੌਲੀ ਚਮਚੇ ਵਾਲੀ ਰੱਖ ਲਾ।
ਹੂੰ, ਫਿਰ ਕੱਢ ਲਾਂਗੇ ਬਸ।
ਕੱਢ ਲਾ, ਕੋਈ ਗੱਲ ਨਹੀਂ ਬਣਦੀ।
ਆਏ ਚ ਥਾਲ 'ਚ ਹੀ ਕੱਢ ਦਿੰਦੇ ਹਨਾ।
ਹਾਂ
ਇਹ ਲੈ, ਇਹ ਤਾਂ ਕੜਛੀ ਫੇਰਨ ਦੀ ਲੋੜ ਹੀ ਨਹੀਂ ਪਈ।
ਹਾਂ ਹਾਂ, ਬਸ ਘਿਓ ਜਦੋਂ ਨਿਕਲ ਜੂ ਵਿੱਚ।
ਲੈ ਹੁਣ ਦੇਸੀ ਘਿਓ ਪਾਵਾਂ ਇਹ 'ਚ?
ਹੈ ਹਾਂ, ਥੋੜਾ ਜਿਹਾ ਪਾਣੀ। ਤੇਰਾ ਪਾਣੀ ਕੱਢਤਾ ਇਹਨਾਂ ਦਾ?
ਸਿੰਮੂ ਚਮਚਾ ਫੜਾ। ਨਾ, ਪਾਣੀ ਨਹੀਂ ਕੱਢਣਾ।
ਪਾਣੀ ਦੱਬ ਕੇ ਕੱਢ ਉਹਦੇ ਵਿੱਚੋਂ, ਟਾਈਮ ਉਹਨੇ ਟਾਈਮ ਪਾਣੀ ਬਚਣ ਨੂੰ, ਇਹ ਪਾਣੀ ਪੀਵਾਂਗੇ ਨਮਕ ਪਾ ਕੇ।
ਅੱਛਾ। ਸਿਮ ਦੇਖ।
ਪਾ ਦੇ ਥੋੜਾ ਜਿਹਾ ਹੋਰ। ਬਸ ਸਰਜੂ ਸਰਜੂ ਸਰਜੂ।
ਹੈ ਬਹੁਤ ਆ ਨਾ। ਹਲੇ ਮੈਂ ਰੋਟੀ ਲਾਉਣੀ ਹੈ ਜੀ।
ਮੈਂ ਨਾ ਨਾ
ਹਾਂ, ਪਾਣੀ ਹੋ ਗਿਆ ਹੋਊਗਾ। ਮਨਿੰਦਰ ਨੂੰ ਹਾਕ ਮਾਰ।
ਇਹਦਾ ਪਾਣੀ ਨਿਚੋੜ, ਮੈਂ ਨਮਕ ਪਾ ਕੇ ਪੀਵਾਂਗੇ।
ਉਦੋਂ ਦੀ ਬੈਠੀ ਆ ਮੈਂ। ਤੇ ਇੱਧਰ ਇੱਕ ਪਾਸੇ ਸਿਮਰਨ ਦੀ ਲੱਗੀ ਹੋਈ ਤੀ ਕਲਾਸ। ਸਰਦਾਰ ਜੀ ਸਿਮਰਨ ਨੂੰ ਕਹੀ ਜਾਂਦੇ ਸੀ ਵੀ ਪੁੱਤ ਤੂੰ ਟਿਊਸ਼ਨ ਤੇ ਲੱਗ ਜਾ ਹਨਾ।
ਮੈਂ ਨਿਚੋੜ ਕੇ ਇਹ 'ਚ ਪਾ ਦੇ।
ਤੇ ਸਿਮਰਨ ਕਹਿੰਦਾ ਮੈਂ ਨਹੀਂ ਲੱਗਣਾ ਹੈਗਾ ਟਿਊਸ਼ਨ ਤੇ, ਮੈਂ ਘਰ ਹੀ ਪੜ੍ਹਨਾ।
ਟਿਊਸ਼ਨ ਤੇ ਜਾਣਾ ਪੁੱਤ।
ਕਹਿੰਦਾ ਮੈਨੂੰ ਦੋ ਦੋ ਤਿੰਨ ਤਿੰਨ ਵਾਰ ਪੜ੍ਹਨਾ ਔਖਾ ਲੱਗਦਾ।
ਨਹੀਂ ਨਹੀਂ, ਉਹ ਮਦਦ ਮਿਲ ਜਾਂਦੀ ਪੁੱਤ ਪੜ੍ਹਾਈ ਦੀ।
ਇਹ ਪਤਾ ਕੀ ਆ, ਇਹ ਹੁਣ ਜਿਵੇਂ ਉਹ ਟਿਊਸ਼ਨ ਤੇ ਵਗ ਗਿਆ, ਐ ਜੇ ਤਾਂ ਇਹਨੂੰ ਟੀਵੀ ਦੇਖਣ ਦਾ ਮੌਕਾ ਮਿਲਦਾ।
ਹਾਂ, ਇਹਨੂੰ ਇਹਨੂੰ ਮੌਕਾ ਮਿਲਦਾ ਟੀਵੀ ਦੇਖਣ ਦਾ। ਮੈਂ ਬਸ ਪਤਾ ਕੀ ਕਰਨਾ ਹੁਣ, ਪੰਜ ਚਾਰ ਵਜੇ ਤੋਂ ਬਾਅਦ ਟੀਵੀ ਦਾ ਉਹ ਕੱਢ ਕੇ ਨਾਲ ਲੈ ਜਾਇਆ ਕਰੂੰ, ਸ਼ਾਮ ਨੂੰ ਆ ਕੇ ਲਾਇਆ ਕਰੂੰ ਬਸ ਮੈਂ।
ਹਾਂ, ਜੇ ਟਿਊਸ਼ਨ ਤੇ ਨਹੀਂ ਲੱਗਣਾ, ਜਦ ਤੱਕ ਉਹ ਨਹੀਂ ਆਉਂਦਾ ਉਦ ਤੱਕ ਪੜ੍ਹਨਾ ਡੇਢ ਦੋ ਘੰਟੇ
ਹਾਂ
ਠੀਕ ਆ, ਠੀਕ ਆ, ਐ ਕਰ ਲੂੰ।
ਹੈ। ਉਹ ਫਿਰ ਮੈਂ ਵੀਡੀਓ ਬਣਾਉਂਗੀ ਨਾਲ, ਜਿੰਨਾ ਚਿਰ ਪੜ੍ਹੇਗਾ ਉਹਨਾਂ ਚਿਰ ਕੈਮਰਾ ਚੱਲੂਗਾ।
ਹਾਂ, ਇੱਕ ਸਵੇਰੇ ਘੰਟਾ ਪੜ੍ਹਨਾ ਦੋਨਾਂ ਨੇ।
ਹਾਂ, ਤਾਂ ਸਾਰੀਆਂ ਮੈਂ ਕੜਾਹੀ 'ਚ ਪਾ
ਬਸ ਸਵੇਰੇ ਦਾ ਮੈਂ ਊਂ ਨੀ ਪੜ੍ਹਦਾ ਸਵੇਰੇ।
ਠੀਕ ਆ ਆਪਾਂ, ਠੀਕ ਆ, ਮੈਂ ਦੱਸਦਾ।
ਦਿੱਤੇ ਸੀ। ਜੋ ਜੂਸ ਤੇ ਉਹ ਮੈਂ ਸਰਦਾਰ ਜੀ ਨੂੰ ਕੱਢ ਕੇ ਦੇ ਦਿੱਤਾ ਨਮਕ ਵਗੈਰਾ ਪਾ ਕੇ।
ਕਿੰਨਾ ਕੁ ਪਾਵਾਂ ਜੀ ਬੱਸ?
ਤੇ ਸਰਦਾਰ ਜੀ ਕਹਿੰਦੇ ਆ ਵੀ ਜੂਸ ਜੋ
ਥੋੜਾ ਜਿਹਾ ਪਾ ਬਸ ਉਹਦੇ ਹਿਸਾਬ ਨਾਲ।
ਬਸ ਕਿ ਬਹੁਤ ਆ?
ਹਾਂ
ਗਾਜਰਾਂ ਦਾ ਚੰਗਾ ਹੁੰਦਾ।
ਲਓ ਜੀ, ਆ ਪੀ ਲਓ।
ਠੀਕ ਹੈ। ਸਿੰਮੂ ਤੂੰ ਵੀ ਪੁੱਤ ਘੱਟ ਕਰ ਦੇ ਨਾ, ਬੱਚਾ ਪੀ ਲੂਗਾ।
ਤੈਂ ਪੀਣਾ ਸੀ?
ਬਹੁਤ ਹੋਰ ਬਹੁਤ ਵਧੀਆ ਹੁੰਦਾ ਇਹ ਪੀਣਾ।
ਉੱਥੋਂ ਕੱਪ ਤਾਂ ਨੀ ਲੱਗਦੀ ਹੈ ਇਹ।
ਕੋਈ ਨਾ, ਮਾੜਾ ਜਿਹਾ ਗਰਮ ਹੋ ਜਾਣਦੇ। ਤਰੀਕੇ ਨਾਲ ਪੈ ਜਾਂਦੇ। ਇੱਕ ਤਾਂ ਚਾਣੀ ਕਰਕੇ ਪਾਉਣੀ ਹੁਣ, ਪਹਿਲਾਂ ਚਾਣੀ ਕਰਨੀ ਪੈਂਦੀ ਹੁੰਦੀ ਹੈ ਹਨਾ, ਫੇਰ ਇਹਦੇ ਵਿੱਚ ਬਾਅਦ ਵਿੱਚ ਪਾ ਦੇ, ਪਾ ਦੇ ਥੋੜਾ ਜਿਹਾ ਹੋਰ।
ਅੱਛਾ ਜੀ। ਹਾਂ ਹਾਂ ਹਾਂ। ਉਹ ਤਾਂ ਬਹੁਤ ਦੱਸਿਓ ਮਾੜਾ ਜਿਹਾ ਤਾਂ।
ਬਸ ਬਹੁਤ ਆ, ਬਹੁਤ ਆ, ਬਹੁਤ ਆ। ਹਾਂ, ਫਿਰ ਚਾਣੀ ਕਰਕੇ ਫਿਰ ਖੋਆ ਬਾਅਦ ਚ ਪਾ ਕੇ ਫਿਰ ਟਿੱਕੀਆਂ ਜੰਮ ਜਾਂਦੀਆਂ ਨੇ।
ਅੱਛਾ, ਜੇ ਖੋਆ ਬਾਅਦ ਚ ਪਾਵਾਂਗੇ ਫਿਰ ਟਿੱਕੀਆਂ ਜੰਮ ਜਾਣਗੀਆਂ ਚਾਣੀ ਕਰ।
ਹਾਂ ਚਾਣੀ, ਹਾਂ ਚਾਣੀ ਥੋੜੀ ਜਿਵੇਂ ਗੋਲੀ ਉਹ ਤਾਰ ਜੀ ਬਣਦੀ ਆ ਚਾਣੀ ਦੀ, ਉਹ
ਆ ਅੱਛਾ ਅੱਛਾ, ਨੀਚੇ ਨਾ ਗਿਰ
ਵਿੱਚ ਹੀ ਪਾ ਦੇ।
ਗੈਸ ਸਾਫ ਹੀ ਆ।
ਤੇ ਜੇ ਆਪਾਂ ਗਜਰੇਲਾ ਜੀ ਬਣਾਉਣਾ ਹਨਾ, ਬਸ ਹੁਣ ਥੋੜਾ ਜਿਹਾ ਹੋਰ ਭੁੰਨ ਕੇ ਗਾਜਰਾਂ ਨੂੰ ਨਾ ਵਿੱਚੇ ਪਾ ਦਾਂਗੇ, ਬਣ ਗਿਆ।
ਹਾਂ ਹਾਂ ਹਾਂ, ਬਸ ਫਿਰ ਚੀਨੀ ਪੈ ਜੂਗੀ।
ਹਾਂ, ਚੀਨੀ ਆਪਦੀ ਬਸ ਟੇਸਟ ਮੁਤਾਬਕ ਜਿੰਨੀ ਕੁ ਪਾਉਣੀ ਆ।
ਚੀਨੀ ਕਿੰਨੀ ਕੁ ਪਾਉਣੀ ਹੈ ਇਹ 'ਚ? ਅੱਧਾ ਕਿੱਲੋ ਬਹੁਤਾ?
ਹੈ ਜਿਵੇਂ ਹਾਂ ਅੱਧਾ ਕਿਲੋ ਆ, ਅੱਧਾ ਕਿਲੋ ਜ਼ਿਆਦਾ ਹੋ ਜੂ।
ਅੱਧਾ ਕਿੱਲੋ ਜ਼ਿਆਦਾ ਹੋ ਜੂ?
ਹਾਂ, ਪਾਈਆ ਕਾ ਬਹੁਤ ਆ, ਫਿਰ ਘੱਟ ਮਿੱਠਾ ਰੱਖਣਾ।
ਪਾਈਆ ਕੁ ਹੋਊ ਫਿਰ। ਹਾਂ ਹਾਂ ਹਾਂ, ਜ਼ਿਆਦਾ ਮਿੱਠਾ ਵਧੀਆ ਨਹੀਂ ਲੱਗਦਾ ਹੈਗਾ।
ਹੂੰ,
ਗਜਰੇਲਾ ਤਾਂ ਛੇਤੀ ਬਣ ਜਾਂਦਾ, ਗਜਰੇਲੇ ਨੂੰ ਨਹੀਂ ਟਾਈਮ।
ਇਹ ਬਣ ਗਿਆ ਬਸ, ਫਿਰ ਕੀ ਆ।
ਬਣ ਗਿਆ ਬਸ ਇਹ, ਫਿਰ ਰੋਟੀ ਇਹ ਬਣਾ ਕੇ ਲੱਗ ਜੂਗਾ ਨਾ।
ਹੋਰ ਹੁਣ ਭੁੱਖ ਲੱਗੀ ਪਈ ਆ।
ਹਾਂ, ਬਣ ਗਿਆ ਬਸ।
ਹਲਵਾਈ ਤਾਂ ਘਰ ਦੇ ਹੀ ਆਪਣਾ ਆ ਬੈਠੇ ਨੇ ਸਾਡੇ ਸਰਦਾਰ ਜੀ ਹਲਵਾਈ। ਜੇ ਤੁਸੀਂ ਨੇ ਗਾਜਰ ਪਾਕ, ਹਾਂ, ਜੇ ਗਾਜਰ ਪਾਕ ਵਗੈਰਾ ਬਣਾਉਣਾ ਹੋ ਕੋਈ ਵੀ ਚੀਜ਼, ਸਾਡਾ ਹਲਵਾਈ ਇੱਧਰ ਬੈਠੇ ਨੇ।
ਛੋਟੇ ਹੁੰਦੇ ਬਣਾਉਣੇ ਆ।
ਹਲਵਾਈ ਨੂੰ ਫੋਨ ਕਰ ਲਿਓ, ਕਮੈਂਟ ਕਰਕੇ ਦੱਸ ਦਿਓ, ਆ ਜਾਣਗੇ ਗਾਜਰ ਪਾਕ ਬਣਾਉਣ ਵਾਸਤੇ।
ਸਾਈ ਲੈ ਕੇ ਨਾ ਆ ਜਾਓ ਕਿਤੇ।
ਸਾਈ ਲੈ ਕੇ ਨਾ ਆਇਓ ਪਰ ਬਈ ਇਹ ਹਲਵਾਈ ਘਰ ਘਰ ਵਾਸਤੇ ਆ, ਮਤਲਬ ਕਿ ਘਰਦਿਆਂ ਵਾਸਤੇ ਸਪੈਸ਼ਲ ਹਲਵਾਈ ਨੇ ਇਹ। ਸ਼ੁਰੂ ਤੋਂ ਬਹੁਤ ਬਣਾਉਂਦੇ ਨੇ ਸਰਦਾਰ ਜੀ, ਪੰਜੀਰੀ ਹੋਇਆ, ਖੋਆ ਹੋਇਆ।
ਅਸੀਂ ਮੱਝਾਂ ਰੱਖਦੇ ਤੇ ਮੱਝਾਂ ਦਾ ਖੋਆ ਖਾ ਬਹੁਤ ਕੱਢਦੇ ਹੁੰਦੇ ਸੀ।
ਹਾਂ ਹਾਂ, ਬੀਬੀ ਸਰਦਾਰ ਜੀ ਅੱਜ। ਤੇ ਗਾਜਰਾਂ ਆਪਣੀਆਂ ਬਿਲਕੁਲ ਤਿਆਰ ਹੋ ਗਈਆਂ ਸੀ ਤੇ ਫਿਰ ਇਹਦੇ ਵਿੱਚ ਆਪਾਂ ਮਿਕਸ ਕਰ ਦਿੱਤਾ ਸੀ ਖੋਆ ਸਾਰਾ ਜੋ ਕੱਢਿਆ ਹੋਇਆ ਸੀ। ਤੇ ਫਿਰ ਇਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮਤਲਬ ਕਿ ਪਾਈ ਆ ਕਿ ਚੀਨੀ,
ਜੀ ਬਣਾਤਾ ਸਰਦਾਰ ਜੀਆਂ ਨੇ। ਮੱਠਾ ਤਾਂ ਪਾ ਦੇ।
ਪੰਦਰਾਂ ਮਿੰਟ ਚੱਲੂ ਹੋ ਜੇ।
ਦੇਸੀ ਖੰਡ ਉਹ
ਹਲੇ ਮੈਂ ਕਿਤੇ
ਹਾਂ,
ਮਿਲਾ ਦੇਵਾਂਗੇ।
ਬਣ ਗਿਆ।
ਲੈ ਬਣ ਨੂੰ ਤਾਂ ਬਣ ਗਿਆ, ਤਾਂ ਕੋਈ ਗੱਲ ਨਹੀਂ।
ਮਿੱਠਾ ਹੁਣੀ ਪਾ ਦਾਂ?
ਮਿੱਠਾ ਪਾ ਦੇ ਬਸ ਹੁਣ। ਪਾਉਣਾ ਪਾ ਦੇ, ਤੇਰੀ ਮਰਜ਼ੀ ਬਣਾ ਜਾਂਦਾ।
ਦੇਖੋ ਕਿੰਨਾ ਕੁ ਪਾਵਾਂ ਜੀ। ਤੇ ਲੋ ਜੀ, ਗਰਜ ਗਜਰੇਲਾ ਆਪਣਾ ਹੋ ਗਿਆ ਤਿਆਰ। ਦੇਖੋ, ਮਤਲਬ ਕਿ ਉੱਪਰ ਸਮਾਨ ਦੀ ਡੈਕੋਰੇਸ਼ਨ ਕਰ ਦਿੱਤੀ ਆ। ਤੁਹਾਡੇ ਲਵੇ ਜੋ ਵੀ ਮਤਲਬ ਕਿ ਜੋ ਸਮਾਨ ਹੋਵੇ, ਪਿਸਤਾ ਹੋਊਗਾ, ਕਾਜੂ ਵਗੈਰਾ, ਮਗਜ਼ ਵਗੈਰਾ, ਉਹਦੀ ਡੈਕੋਰੇਸ਼ਨ ਕਰ ਸਕਦੇ ਉਹਦੇ ਨਾਲ। ਮੇਰੇ ਲਵੇ ਸੀ ਬਦਾਮ ਅਤੇ ਉਹਦਾ ਨਾਰੀਅਲ ਦਾ ਬਾਰੂਦਾ ਜਿਹਾ ਹੁੰਦਾ ਉਹ ਸੀ, ਉਹਦੇ ਨਾਲ ਮੈਂ ਡੈਕੋਰੇਸ਼ਨ ਕਰ ਦਿੱਤਾ। ਤੇ ਹੁਣ ਬਣਾਉਂਦੇ ਹਾਂ ਜੀ ਆਪਾਂ ਰੋਟੀ। ਰੋਟੀ ਬਣਾ ਕੇ ਜੀ ਫਿਰ ਗੱਲ ਕਰਾਂਗੇ। ਕਿਵੇਂ ਦਾ ਬਣਿਆ ਜੀ?
ਹੂੰ,
ਕਿਵੇਂ ਦਾ ਬਣਿਆ? ਇੰਨੀ ਮਿਹਨਤ ਵੀ ਕਰੀ ਆ।
ਮੈਂ ਤਾਂ ਹਲਵਾਈ ਆ, ਮੈਂ ਤਾਂ ਵਧੀਆ ਹੀ ਕਹੂੰਗਾ।
ਹਾਂ, ਹਲਵਾਈ ਆ। ਮਿਹਨਤ ਤਾਂ ਮੈਨੇ ਵੀ ਕਰੀ ਆ, ਦੇਖ ਲਾ, ਕਦੋਂ ਦੀ ਲੱਗੀ ਆ।
ਕਿੰਨੀ ਚੀਨੀ ਪਾਉਣੀ ਹੈ ਵਿੱਚ, ਕੀ ਕੀ ਪਾਉਣਾ ਤਾਂ ਮੈਂ ਹੀ ਦੱਸਿਆ।
ਉਹ ਤਾਂ ਤੁਸੀਂ ਉਹ ਦੱਸਿਆ, ਹਾਂ ਉਹ ਤਾਂ ਦੱਸਿਆ, ਪਰ ਗਾਜਰਾਂ ਤਾਂ ਮੈਂ ਆਪਦੇ ਹਿਸਾਬ ਨਾਲ ਲਈਆਂ ਸੀ, ਦੁੱਧ ਵੀ ਆਪਦੇ ਹਿਸਾਬ ਨਾਲ ਲਿਆ ਸੀ।
ਹਾਂ,
ਠੀਕ ਹੈ ਨਾ?
ਲਾਇਆ ਤਾਂ ਮੈਂ ਸੀ।
ਮੈਂ ਕਿਹਾ ਘੱਟ ਖਾਊਂਗਾ ਮੈਂ ਜ਼ਿਆਦਾ।
ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ। ਤੇ ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।